ਸਭ ਤੋਂ ਪਹਿਲਾਂ ਤਾਂ ਜੀ ਸਾਰੇ ਬਹੁਤ ਪਿਆਰ ਤੇ ਸਤਿਕਾਰ ਨਾਲ ਫਤਿਹ ਪ੍ਰਵਾਨ ਕਰੋ ਸਿਰਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣਾ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਸ ਅਧੀਨ ਸਰਦਾਰ ਨਵਤੇਜ ਸਿੰਘ ਚੀਮਾ ਐਕਸ ਐਮਐਲਏ, ਉਹਨਾਂ ਦੇ ਸੱਦੇ ਤੇ ਆ ਸਾਰਾ ਵਿਸ਼ਾਲ ਇਕੱਠ ਹੈ। ਸਟੇਜ ਉੱਪਰ ਸੁਸ਼ੋਭਿਤ ਨੇ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, ਸਰਦਾਰ ਪ੍ਰਤਾਪ ਸਿੰਘ ਬਾਜਵਾ, leader of opposition, Sardar Sukhjinder Singh Randhawa, former Deputy Chief Minister, General Secretary Rajasthan, ਅਹ ਸਾਡੇ ਆਲ ਇੰਡੀਆ ਕਾਂਗਰਸ ਵੱਲੋਂ ਸੈਕਟਰੀ ਇੰਚਾਰਜ ਰਵਿੰਦਰਾ ਡਲਵੀ ਜੀ, ਡਿੰਪਾ ਜੀ ਜਿਹੜੇ ਇੱਥੋਂ ਐਕਸ ਐਮਪੀ ਰਹੇ ਨੇ, ਕੁਲਬੀਰ ਜ਼ੀਰਾ ਜਿਹੜੇ ਲੜ ਕੇ ਗਏ ਨੇ, ਤੇ ਸਟੇਜ ਉੱਪਰ ਸਾਰੀ ਤਮਾਮ ਦੁਆਬੇ ਦੀ ਤੇ ਮਾਝੇ ਦੀ ਤੇ ਮਾਲਵੇ ਦੀ ਜਿਹੜੀ ਕਰੀਮ ਹੈ leadership, ex ministers, ex M L A, Sardar Balwinder Singh Dhaliwal, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲਾ ਔਰ ਐਮਐਲਏ ਫਗਵਾੜਾ। ਦੋਸਤੋ, ਗੁਰਬਾਣੀ ਦਾ ਕਥਨ ਹੈ, ਕੁੱਤਾ ਰਾਜ ਬਹਾਲੀਏ। ਅੱਗੇ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਰਾਜ ਤੇ ਬਿਠਾਤਾ ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ 'ਚ ਤਿੰਨ ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਆ ਯੁੱਧ ਨਸ਼ੇ ਵਿਰੁੱਧ ਤੇ ਫਰਾਡ ਪ੍ਰੋਗਰਾਮ ਹੈ। ਕੱਲ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ ਅਮਰਦੀਪ ਕੌਰ, ਇੱਕ ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ। ਦੋ ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ B M W ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ, ਔਰ ਉਹਦੀਆਂ ਤਾਰਾਂ ਕੱਲੀਆਂ। ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ, ਪਰ ਹੁਣ ਕੋਈ ਉਹਦਾ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡਰ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ ਦੋ ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਆਫਸਰਸ, ਆਈਪੀਐਸ ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦੇ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, ਦਸ ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਹੈ।
ਅਗਰ ਕੱਲ੍ਹ ਨੂੰ ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦੇਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਔਰ ਮਾਡਲ ਕਿਸ ਦਾ ਹੈ ਉਹ? ਬੀਜੇਪੀ ਦਾ ਜੋਗੀ ਸਰਕਾਰ ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ ਬੀਜੇਪੀ ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ? ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ ਐਮਐਸਪੀ। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ, ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਝਰੀਟ ਨਹੀਂ ਆਈ। ਇਸ ਵਿਅਕਤੀ ਨੇ ਬੀਜੇਪੀ ਦੇ ਕਹਿਣ ਦੇ ਉੱਤੇ ਬੀਜੇਪੀ ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ, ਜੇਸੀਬੀ ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ। ਟਰਾਲੀਆਂ ਗਾਇਬ ਨੇ, ਚਾਰ ਚਾਰ ਪੰਜ ਪੰਜ ਲੱਖ ਰੁਪਏ ਦੀਆਂ ਟਰਾਲੀਆਂ, ਟਰੈਕਟਰ, ਗੈਸ, ਚੁੱਲ੍ਹੇ, ਏਸੀ, ਫਰਿੱਜ। ਉਹ ਯਾਰੋ, ਮਾਲਵੇ ਦੇ ਵਿੱਚ ਇਹਨਾਂ ਖੋਤੀ ਬੋਕਰ ਵਾਲਿਆਂ ਦਾ ਨਾਮ ਪੈ ਗਿਆ ਵਾ ਟਰਾਲੀ ਚੋਰ। ਇਸ ਲਈ ਚੁਣਿਆ ਸੀ ਅਸੀਂ ਇਹਨਾਂ ਨੂੰ ਕਿ ਤੁਸੀਂ ਸਾਡੇ ਤੇ ਬੀਜੇਪੀ ਦਾ ਜੋ ਤਾਨਾਸ਼ਾਹ ਰਾਜ ਸਾਡੇ ਪੰਜਾਬ ਤੇ ਲਾਗੂ ਕਰੋ। ਔਰ ਦੋਸਤੋ, ਸੁਣ ਲਓ ਅੱਛੀ ਤਰ੍ਹਾਂ ਨਾਲ, ਹੋਮ ਮਿਨਿਸਟਰ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ हम पंजाब में राज नहीं कर रहे, लेकिन जिसको भी हमने वहां पर गिरफ्तार करके डिब्रूगढ़ असम की जेल में भेजना था, हमने भिजवा दिया है। ਇਹਦਾ ਮਤਲਬ ਐਨਐਸਏ ਲਾਏ ਜਿਹੜੇ ਉਹ ਉੱਪਰੋਂ ਅ, ਭਗਵੰਤ ਮਾਨ ਨੂੰ ਕਹਿ ਕੇ ਬੀਜੇਪੀ ਦੀ ਸਰਕਾਰ ਨੂੰ ਪਾਏ। ਕਿਸਾਨਾਂ ਦਾ ਮੋਰਚਾ ਬੀਜੇਪੀ ਦੇ ਕਹਿਣ ਤੇ ਪੁੱਟਿਆ ਗਿਆ ਹੈ, ਵਰਨਾ ਉਹ ਤਾਂ ਸੜਕ ਰੋਕੀ ਨਹੀਂ। ਸੜਕ ਤਾਂ ਰੋਕੀ ਹਰਿਆਣਾ ਸਰਕਾਰ ਨੇ, ਕੰਧ ਬਣਾਈ ਉਹਨਾਂ ਨੇ, ਕਿੱਲ ਕੱਢੇ ਉਹਨਾਂ ਨੇ, ਬੁਛਾੜਾਂ ਮਾਰੀਆਂ ਉਹਨਾਂ ਨੇ, ਸ਼ੁਭਕਰਨ ਸਾਡਾ ਮਾਰਿਆ ਬੀਜੇਪੀ ਨੇ। ਭਗਵੰਤ ਮਾਨ ਨੂੰ ਕੀ ਤਕਲੀਫ ਸੀ? ਇਹਨੇ ਬੀਜੇਪੀ ਦੇ ਕਹਿਣ ਤੇ ਉੱਤੇ ਚੱਕਿਆ। ਅੱਛਾ, ਅਹ, ਯੁੱਧ ਨਸ਼ੇ ਵਿਰੁੱਧ ਤੇ ਮਾਈਨਿੰਗ ਤੁਹਾਡਾ ਪਿਓ ਕਰੂਗਾ ਬੰਦ? ਅੱਜ ਸਾਰੇ ਪੰਜਾਬ ਦੇ ਦਰਿਆਵਾਂ ਦਾ ਬਲਾਤਕਾਰ ਹੋ ਰਿਹਾ। ਉਹ ਉਧਰਲੇ ਪਾਸੇ ਕੇਜਰੀਵਾਲ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਉੱਥੋਂ ਆਮਦਨ ਹੈ। ਮੇਰੇ ਵੀਰੋ, ਕੌਣ ਹੈ ਕੇਜਰੀਵਾਲ? ਕੀ ਕਹਿੰਦਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਮੈਨੂੰ ਰਾ- ਰਾਜ ਤੇ ਬਿਠਾਓ, ਮੈਂ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਹਰ ਸਾਲ ਤੁਹਾਡੇ ਖਜ਼ਾਨੇ ਵਿੱਚ ਵੀਹ ਹਜ਼ਾਰ ਕਰੋੜ ਰੁਪਇਆ ਪਾਇਆ ਕਰੂੰਗਾ। ਵੀਹ ਹਜ਼ਾਰ ਕਰੋੜ। ਬੈਠੇ ਬਾਜਵਾ ਸਾਹਿਬ, ਪੁੱਛੋ ਕਿੰਨੀ ਆਮਦਨ ਹੈ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਖਜ਼ਾਨੇ ਨੂੰ ਮਾਈਨਿੰਗ ਦੇ ਵਪਾਰ ਤੋਂ? ਹਰ ਸਾਲ ਸਿਰਫ ਢਾਈ ਸੌ ਕਰੋੜ ਰੁਪਇਆ। ਬਾਕੀ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਇਆ ਅੱਜ ਪੰਜਾਬ ਦੇ ਲੋਕਾਂ ਨੂੰ ਦੱਸ ਕੇ ਕਿੱਥੇ ਜਾ ਰਿਹਾ ਹੈ? ਕੋਈ ਜਵਾਬ ਨਹੀਂਗਾ। ਮੇਰੇ ਵੀਰੋ, ਮਗਰਲੀਆਂ ਸਰਕਾਰਾਂ ਨੂੰ ਭੰਡਦਾ, ਉਹਨਾਂ ਨੇ ਤੀਹ ਸਾਲਾਂ 'ਚ, ਆ ਸੁਣਨ ਵਾਲੀ ਗੱਲ ਹੈ, ਮੈਂ ਰਿਸਰਚ ਕਰਕੇ ਤੁਹਾਨੂੰ ਤੱਥਾਂ ਨਾਲ ਕਹਿ ਰਿਹਾ, ਤੀਹ ਸਾਲਾਂ ਵਿੱਚ ਉਹਨਾਂ ਨੇ ਤਿੰਨ ਲੱਖ ਕਰੋੜ ਰੁਪਇਆ ਕਰਜ਼ਾ ਚਾੜਿਆ। ਸਤਾਨਵੇਂ 'ਚ ਸ਼ੁਰੂ ਹੋਇਆ, ਦੋ ਹਜ਼ਾਰ ਬਾਈ ਤੱਕ ਤੁਸੀਂ ਗਿਣ ਸਕਦੇ ਹੋ, ਬਾਨਵੇਂ 'ਚ ਬਾਨਵੇਂ 'ਚ ਤੀਹ ਸਾਲਾਂ 'ਚ ਤਿੰਨ ਲੱਖ ਕਰੋੜ।
ਤੇ ਪਿਓ ਦੇ ਪੁੱਤਾਂ ਨੇ, ਜਿਹੜੇ ਅਖੌਤੀ ਬੋਕਰ ਵਾਲੇ, ਅਖੌਤੀ, ਫਰਜ਼ੀ, ਇਨਕਲਾਬੀ, ਝੂਠੇ, ਬੇਈਮਾਨ, ਇਹਨਾਂ ਨੇ ਤਿੰਨਾਂ ਸਾਲਾਂ 'ਚ ਇੱਕ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਕਰਜ਼ਾ ਸਾਡੇ ਉੱਤੇ ਚਾੜ੍ਹ ਦਿੱਤਾ। ਕੀ ਉਮੀਦ ਕਰਦੇ ਇਹਨਾਂ ਲੋਕਾਂ ਤੋਂ? ਥਾਣਿਆਂ 'ਚ ਲੁੱਟ, ਤਹਿਸੀਲਾਂ 'ਚ ਪੈਸਾ, ਕੋਈ ਰਜਿਸਟਰੀ ਹੋ ਸਕਦੀ ਹੈ ਬਿਨਾਂ ਪੈਸੇ ਦਿੱਤੇ? ਨਹੀਂ ਹੋ ਸਕਦੀ। ਸਾਰੇ ਪਾਸੇ ਕਰਪਸ਼ਨ। ਇਹਨਾਂ ਦੇ ਐਮਐਲਏ, ਇਹਨਾਂ ਦੇ ਹਲਕਾਏ ਹੋਏ ਇੰਚਾਰਜ ਦੋਨਾਂ ਹੱਥਾਂ ਨਾਲ ਪੰਜਾਬ ਨੂੰ ਉਹਦਾ ਖੂਨ ਚੂਸ ਰਹੇ ਨੇ। ਅੱਜ ਜਿੰਨੇ ਤੁਸੀਂ ਬੈਠੇ ਹੋ, ਮੈਂ ਆਪਣੀ ਲੀਡਰਸ਼ਿਪ ਤੋਂ ਵਾਅਦਾ ਲੈਣਾ ਚਾਹੁੰਦਾ। ਬਾਜਵਾ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼। ਰਾਜਾ ਵੜਿੰਗ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ। ਕੋਈ ਨਹੀਂ ਆਏ ਨੇ, ਇਹਨਾਂ ਇਹਨਾਂ ਨੂੰ ਇੱਧਰ ਧਿਆਨ ਨਾ ਕਰੋ, ਇੱਧਰ ਸੁਣੋ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕੁਝ, don't disturb ਨਾ ਕਰੋ ਜੀ ਪਲੀਜ਼। ਬਾਜਵਾ ਸਾਹਿਬ ਬੈਠੇ ਨੇ, ਅਹ ਰਾਜਾ ਵੜਿੰਗ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼ ਜੀ। ਰੰਧਾਵਾ ਸਾਹਿਬ, ਇੱਧਰ ਜੀ ਇੱਕ ਮਿੰਟ। ਦੇਖੋ, ਗੱਲ ਇਹ ਆ ਕਿ ਬਦਲਾਖੋਰੀ ਜਿਹੜੀ ਆ ਪੰਜਾਬ ਪੁਲਿਸ ਦੇ ਥਰੂ, ਜਿਹੜਾ ਮੈਂ ਪੁਲਿਸ ਰਾਜ ਕਿਹਾ, ਉਹ ਇਕੱਲਾ ਸਾਡੇ ਤੇ ਨਹੀਂ ਹੋਇਆ। ਕੱਲਾ ਖੈਰੇ ਨੂੰ ਗ੍ਰਿਫਤਾਰ ਕਰਕੇ ਨੌਂ ਸਾਲ ਦੇ ਮੁਕੱਦਮੇ ਝੂਠੇ ਦੇ ਅੰਦਰ ਨਹੀਂ ਦਿੱਤਾ। ਸੁੰਦਰ ਸ਼ਾਮ ਬੈਠਾ, ਓਪੀ ਸੋਨੀ ਹੈ ਨਹੀਂ ਇੱਥੇ, ਧਰਮਸੋਤ ਅੱਜ ਵੀ ਅੰਦਰ ਆ, ਭਾਰਤ ਭੂਸ਼ਣ ਦੇ ਭੂਸ਼ਣ ਨੂੰ ਦਿੱਤਾ ਅੰਦਰ, ਹਾਈ ਕੋਰਟ ਨੇ ਸਾਰੇ ਮੁਕੱਦਮੇ ਕੁਆਸ਼ ਕਰਤੇ ਨੇ। ਅੱਛਾ, ਸਾਨੂੰ ਕੱਲਿਆਂ ਨੂੰ ਨਹੀਂ ਦਿੱਤਾ, ਆ ਥੱਲੇ ਪੰਜਾਬ ਦੇ ਵਿੱਚ ਜਾ ਕੇ ਪਿੰਡਾਂ 'ਚ ਸਰਪੰਚਾਂ ਤੱਕ ਬਦਲਾਖੋਰੀ, ਕਾਉਂਸਲਰਾਂ ਤੱਕ ਬਦਲਾਖੋਰੀ। ਮੈਂ ਇਹਨਾਂ ਦਾ ਧਿਆਨ ਤਾਂ ਖਿੱਚਿਆ ਸੀਗਾ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਕਿ ਕੱਲ ਨੂੰ ਵਾਹਿਗੁਰੂ ਕਰੇ, ਕੱਲ ਨੂੰ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਦੋ ਹਜ਼ਾਰ ਸਤਾਈ, ਜਿਹੜੀ ਅਵਸ਼ ਬਣੇਗੀ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਜਨਤਾ ਦੀ ਹਾਜ਼ਰੀ ਵਿੱਚ ਕਿ ਅਸੀਂ ਇੱਕ ਬਦਲਾਖੋਰੀ ਦੇ ਖਿਲਾਫ ਵੱਡਾ ਕਮਿਸ਼ਨ ਬਣਾਵਾਂਗੇ ਪੰਜਾਬ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਝੂਠੇ ਮੁਕੱਦਮੇ ਦਰਜ ਹੋਏ, ਸਾਰਿਆਂ ਦੇ ਮੁਕੱਦਮੇ ਰੱਦ ਕਰਾਵਾਂਗੇ। ਕੱਲੇ ਰੱਦ ਨਹੀਂ ਕਰਾਵਾਂਗੇ, ਇੱਧਰ ਧਿਆਨ ਕਰੋ, ਕੱਲੇ ਰੱਦ ਨਹੀਂ ਕਰਾਵਾਂਗੇ, ਜਿਨ੍ਹਾਂ ਨੇ ਤੁਹਾਡੇ ਮੁਕੱਦਮੇ ਝੂਠੇ ਕੀਤੇ ਨੇ, ਐਨਡੀਪੀਐਸ ਦਾ ਕੀਤਾ ਜਿਵੇਂ ਮੇਰੇ ਤੇ ਹੋਇਆ, ਜਾਂ ਕਿਸੇ ਤੇ ਤਿੰਨ ਸੌ ਸੱਤ ਝੂਠੀ, ਕਿਸੇ ਤੇ ਚਾਰ ਸੌ ਵੀਹ, ਉਲਟਾ ਪਰਚਾ ਇੱਕ ਸੌ ਬਿਆਸੀ ਧਾਰਾ ਲਾ ਕੇ ਉਹਨਾਂ ਤੇ ਮੁਕੱਦਮੇ ਫੜ ਦੇ ਕੇ ਫੜ ਕੇ ਉਹਨਾਂ ਲੋਕਾਂ ਨੂੰ, ਪੁਲਿਸ ਵਾਲੇ ਹੋਣ ਜਾਂ ਪੋਲੀਟੀਕਲ ਹੋਣ, ਜੇਲ੍ਹਾਂ ਵਿੱਚ ਡੱਕਾਂਗੇ ਮੇਰੇ ਵੀਰੋ। ਫਿਰ ਪੰਜਾਬ ਦੇ ਕਾਂਗਰਸ, ਫਿਰ ਪੰਜਾਬ ਦੀ ਕਾਂਗਰਸ ਦੇ ਹਿਰਦੇ ਤੇ ਸ਼ਾਂਤੀ ਪਵੇਗੀ। ਦੋਸਤੋ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਉਹ ਯਾਰ ਚੁੱਪ ਕਰੋ ਇੱਕ ਮਿੰਟ, ਹੈਲੋ, ਥੋੜਾ ਆਹਿਸਤਾ ਪਲੀਜ਼। ਦੇਖੋ, ਗੱਲ ਇਹ ਆ, ਸਾਡੇ ਹੀ ਕੁਝ ਸੁਲਝੇ ਹੋਏ ਬੰਦੇ ਬੰਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਤੋਂ ਕਮਾਈ ਕੀਤੀ, ਅੱਜ ਪੰਜਾਬ ਦੇ ਵਿੱਚ ਉਹ ਅਡਾਨੀ ਤੇ ਬੀਜੇਪੀ ਦਾ ਮਾਡਲ ਵੇਚ ਰਹੇ ਨੇ। ਬੀਜੇਪੀ ਤੇ ਅਡਾਨੀ ਦਾ ਮਾਡਲ ਕੀ ਹੈ? ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਚੋਂ ਇੱਕ ਸੀਗਾ ਨਿੱਜੀ ਮੰਡੀਕਰਨ।
ਕਾਰਪੋਰੇਟ ਘਰਾਣੇ ਆਣ ਕੇ ਜੋ ਮਰਜ਼ੀ ਚੱਕ ਲੈਣ, ਉਹਨਾਂ ਨੂੰ ਸਰਕਾਰੀ ਮੰਡੀ ਵਿੱਚ ਜਾ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਆ ਸਾਡੇ ਆਪਣੇ ਬੰਦੇ ਯਾਰੋ, ਭੁਲੇਖਾ ਪਾਊ ਨੀਤੀ ਨਾਲ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਹੇ ਮੈਂ ਆ ਮੱਕੀ ਤੇ ਫਸ ਐਮਐਸਪੀ ਦਊਂਗਾ, ਅਖੇ ਦੋ ਸਾਲ ਲਈ ਮੈਂ ਮੱਕੀ ਤੇ ਮੈਂ ਐਮਐਸਪੀ ਦਊਂਗਾ ਤੇ ਬਾਕੀ ਮੁੜ ਕੇ ਦੋ ਸਾਲ ਤੋਂ ਬਾਅਦ। ਤੇ ਮਾਲਵੇ ਦੀ ਧਰਤੀ ਤੇ ਤਾਂ ਮੱਕੀ ਹੁੰਦੀ ਨਹੀਂਗੀ, ਮੱਕੀ ਤਾਂ ਦੁਆਬੇ ਦੀ ਫਸਲ ਆ। ਔਰ ਜਿਹੜੀ ਹੁਣ ਬੀਜੀ ਆ ਸਿਆਲ ਦੀ ਆਪਾਂ ਫਰਵਰੀ 'ਚ ਮੱਕੀ, ਇਹ ਪੰਜਾਹ ਕੁਇੰਟਲ ਝਾੜ ਆ। ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ ਉਹਦਾ ਪੰਦਰਾਂ ਕੁਇੰਟਲ ਝਾੜ ਆ। ਕੌਣ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ। ਬੀਜੇਪੀ ਤੇ ਅਡਾਨੀ ਦਾ ਜਿਹਦਾ ਰੋਜ਼ ਰਾਹੁਲ ਗਾਂਧੀ ਵਿਰੋਧ ਕਰਦੇ ਨੇ, ਉਸ ਮਾਡਲ ਨੂੰ ਲਾਗੇ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ। ਅੱਛੀ ਤਰ੍ਹਾਂ ਸਮਝ ਲਓ, ਜਿਹੜੇ ਲੋਕਾਂ ਨੇ ਉਦੋਂ ਭੁਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਣ ਤਾਣ ਦਿੱਤਾ, ਉਹ ਤੁਹਾਡੇ ਨਹੀਂ ਗਏ। ਉਹ ਮੱਕੀ ਕਾਹਦੇ ਲਈ ਚਾਹੀਦੀ ਆ? ਆਪਣੀ ਈਥਨੋਲ ਦੀ ਫੈਕਟਰੀ ਵਾਸਤੇ। ਉਹ ਰਾਅ ਮਟੀਰੀਅਲ ਆ, ਉਹ ਤੁਹਾਡੇ ਤੇ ਕੋਈ ਅਹਿਸਾਨ ਨਹੀਂਗਾ। ਉਹ ਤੁਸੀਂ ਨਹੀਂ ਬੀਜੋਗੇ, ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ। ਇਸ ਲਈ ਮੇਰੇ ਵੀਰੋ, ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ, ਹੰਕਾਰ ਦੀ ਕੋਈ ਹੱਦ ਹੁੰਦੀ ਆ। ਕਿਰਪਾ ਕਰਕੇ ਪਾਰਟੀ 'ਚ ਡਿਸਪਲਿਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ ਸਾਹਮਣੇ ਪੋਸਟਰ ਲੱਗੇ ਨੇ, ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ। ਮੇਰੇ ਵੀਰੋ, ਗੱਲਾਂ ਤਾਂ ਇੰਨੀਆਂ ਨੇ ਕਿ ਬੋਕਰ ਵਾਲਿਆਂ ਦਾ ਧੂਆਂ ਕੱਢ ਸਕਦਾ ਮੈਂ, ਬਹੁਤ ਗੱਲਾਂ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਦੇਖੋ, ਸਾਰੇ ਬੜੇ ਸਤਿਕਾਰਯੋਗ ਨੇ, ਸਾਰਿਆਂ ਨੇ ਬੜਾ ਅੱਛੇ ਢੰਗ ਦੇ ਨਾਲ ਆਪਣੇ ਵਿਚਾਰ ਰੱਖਣੇ ਆ। ਬਸ ਮੈਂ ਤਾਂ ਇਹੀ ਕਹੂੰਗਾ ਕਿ ਵਾਹਿਗੁਰੂ ਸਾਨੂੰ ਸਾਰਿਆਂ ਨੂੰ, ਈਸ਼ਵਰ, ਅੱਲਾਹ, ਅਗਰ ਰੱਬ ਕੋਈ ਦੇਖ ਰਿਹਾ ਵਾ ਤੇ ਇਹਨਾਂ ਲੋਕਾਂ ਨੇ ਜੋ ਪੰਜਾਬ ਨਾਲ ਧਰੋਹ ਕਮਾਇਆ, ਸਾਨੂੰ ਇਹ ਸ਼ਕਤੀ ਬਖਸ਼ ਕਿ ਅਸੀਂ ਦੋ ਹਜ਼ਾਰ ਸਤਾਈ ਚ ਕੱਲੀ ਸਰਕਾਰ ਨਾ ਬਣਾਈਏ, ਨੋ, ਆਪਣੇ ਸੂਬੇ ਦੇ ਨਾਲ ਇਨਸਾਫ ਕਰੀਏ। ਇਸ ਇੱਥੇ ਜਿਹੜੀ ਲੁੱਟ ਖਸੁੱਟ, ਬਦਲਾਖੋਰੀ, ਭ੍ਰਿਸ਼ਟਾਚਾਰ, ਨਸ਼ੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ ਔਰ ਦਿੱਲੀ ਦੇ ਆਣ ਕੇ ਠੇਕੇਦਾਰ ਹਾਰੇ ਹੋਏ, ਉਜਾੜੇ ਹੋਏ, ਰਿਜੈਕਟਡ ਕੇਜਰੀਵਾਲ, ਸਿਸੋਡੀਆ, ਇਹਨਾਂ ਨੂੰ ਆਪਾਂ ਸਤਾਈ ਦੇ ਵਿੱਚੋਂ ਭਜਾ ਭਜਾ ਕੇ, ਇੱਕ ਤਾਂ ਹੁੰਦਾ ਨਾ ਇਲੈਕਸ਼ਨ ਲੜਨੀ ਆ, ਇੱਕ ਭਜਾ ਭਜਾ ਕੇ ਇਹਨਾਂ ਨੂੰ ਪਿੰਡਾਂ ਚੋਂ, ਪੰਜਾਬ ਚੋਂ ਬਾਹਰ ਕੱਢਣਾ। ਫਿਰ ਮੈਂ ਸਮਝੂਗਾ ਕਿ ਪੰਜਾਬ ਦੇ ਉਸ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਦੇ ਆਪਾਂ ਸੁਪੁੱਤਰ ਆ, ਦਸਮ ਪਿਤਾ, ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਬਾਬਾ ਬੰਦਾ ਸਿੰਘ ਬਹਾਦਰ ਦੇ, ਸੁੱਖਾ ਸਿੰਘ, ਮਹਿਤਾਬ ਸਿੰਘ ਮਹਿਤਾਬ ਦੇ ਔਰ ਭਾਈ ਜੈਤੋ ਤੇ ਇਹਨਾਂ ਲੋਕਾਂ ਦੇ, ਭਾਈ ਜੀਵਨ ਸਿੰਘ ਹੋਣਾਂ ਦੇ ਆਪਾਂ ਸਾਰੇ ਪੈਰੋਕਾਰ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਇੱਕ ਵਾਰ ਜ਼ੋਰਦਾਰ ਤਰੀਕੇ ਨਾਲ ਨਾਰਾ ਛੱਡੋ ਇੱਕ ਵਾਰੀ, ਜਿਹੜਾ ਬਾਕੀ ਸਾਰੇ ਛੱਡ ਗਏ ਨੇ, ਕਿਉਂਕਿ ਆਪਣਾ ਇਹ ਦਿੱਤਾ ਹੋਇਆ ਨਾਰਾ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।